ਲੈ ਵੀ ਸਾਥੀ ਪਿਆਰਿਓ, ਗਰਮੀ ਦਾ ਬਹੁਤ ਹੀ ਜ਼ਿਆਦਾ ਸਮਾਂ ਚੱਲ ਰਿਹਾ ਹੈ ਤੇ ਉੱਪਰੋਂ ਬੱਦਲ ਵੀ ਹੋਇਆ ਖੜਿਆ ਤੇ ਇਹ ਚਕੋਤਰੇ ਦਾ ਪੇਡਾ ਹੈ, ਜੋ ਤੁਹਾਨੂੰ ਚਕੋਤਰੇ ਬਾਰੇ ਜਾਣਕਾਰੀ ਦੇਵਾਂਗੇ, ਜਿਸ ਦਾ ਜੂਸ ਤੇ ਬਹੁਤ ਹੀ ਸਰੀਰ ਲਈ ਲਾਹੇਵੰਦ ਹੈ ਜੀ। ਇਹ ਜੂਸ ਵਗੈਰਾ ਤੁਸੀਂ ਤੇ ਅਚਾਰ ਵਗੈਰਾ ਪਾ ਸਕਦੇ ਹੋ ਚਕੋਤਰੇ ਦਾ। ਲੈ ਵੀ ਸਾਥੀਓ, ਕਾਲਾ ਸਹਿਤੂਤ ਘੱਟੋ ਘੱਟ 3 ਇੰਚੀ ਦੇ ਤਕਰੀਬਨ ਇੱਥੇ ਫਲ ਲੱਗਦਾ ਹੈ। ਕਾਲਾ ਸਹਿਤੂਤ ਦਾ ਪੇਡਾ ਕਢਵਾਇਆ ਜਾ ਰਿਹਾ ਜੀ। ਵਧੀਆ ਛਾਂਟ ਛਾਂਟ ਕੇ ਪੇਡੇ ਕੱਢਦੇ ਬਈ, ਵਧੀਆ ਇਹਦੇ ਜਾਨ ਸਾਰੀ। ਲੈ ਵੀ ਪਿਆਰਿਓ, ਇਹ ਹੈ ਸੀਤਾਫਲ, ਜਿਹਦੀ ਸਬਜ਼ੀ ਵੀ ਬਣਦੀ ਹੈ ਸੀਤਾਫਲ। ਕੈਪਟਨ ਕਰਕੇ ਇਹ ਲੈਣਾ ਪੈ ਗਿਆ ਪੇਡਾ ਆਪਾਂ ਨੂੰ ਸੀਤਾਫਲ ਦਾ, ਬਹੁਤ ਹੀ ਜਾਇਜ਼ ਰੇਟ ਤੇ ਕਰਤੇ ਮੰਦੇ ਰੇਟ ਨਰਸਰੀਆਂ ਦੇ ਵਿੱਚ। ਲੈ ਜਾਓ ਸੀਤਾਫਲ, ਕਿਉਂਕਿ ਮਾਤਾ ਸੀਤਾ ਦਾ ਨਾਮ ਵੀ ਆਉਂਦਾ ਇਹਦੇ ਨਾਲ ਜੁੜਿਆ ਹੋਇਆ ਹੈ, ਇਹ ਪੇਡੇ ਦੇ ਨਾਲ ਮਾਤਾ ਸੀਤਾ, ਸੀਤਾਫਲ।
ਹੈਗਾ ਬਾਰਾਮਾਸੀ ਅੰਬ ਹੈਗਾ।
ਨਹੀਂ, ਕੀ ਅਮਰਪਾਲੀ?
ਨਹੀਂ, ਇਹ ਹੈਗਾ ਬਾਰਾਮਾਸੀ ਥਾਈਵਨ, ਥਾਈ ਮੈਂਗੋ ਹੈ।
ਥਾਈ ਮੈਂਗੋ।
ਪੰਜਾਬ ਦੇ ਵਿੱਚ ਲੱਗਦੀ ਹੈ?
ਪੰਜਾਬ ਦੇ ਵਿੱਚ ਕਾਮਯਾਬ ਹੈ।
ਇਹ ਕਈ ਸਾਲਾਂ ਬਾਅਦ ਫਲ ਦਿੰਦੇ?
ਇਹ ਹੁਣੀ ਤੋਂ ਸਟਾਰਟ ਹੈ, ਛੋਟੇ ਤੋਂ। ਅੱਛਾ। ਇੰਨਾ ਵੱਡਾ ਬੂਟਾ ਹੋ, ਹੁਣ ਵੀ ਸਟਾਰਟ ਹੈ।
ਅੱਛਾ।
ਹਾਂਜੀ।
ਨਾਲ ਦੀ ਨਾਲ ਸਟਾਰਟ ਹੋ ਜਾਂਦਾ?
ਨਾਲ ਦੇ ਨਾਲ।
ਵਧੀਆ ਮਿੱਠਾ ਫਲ ਹੋਊ?
ਪੂਰਾ।
ਫਾੜੀ ਕਰਦਾ, ਫਾੜੀ ਵਾਲਾ ਹੋਊ ਇਹ?
ਨਹੀਂ।
ਹਾਂ, ਚੂਸਣ ਵਾਲਾ।
ਚੂਪਣ ਵਾਲਾ।
ਅੱਛਾ।
ਤੇ ਸਾਲ 'ਚ ਦੋ ਵਾਰੀ।
ਕੈ ਵੈਰਾਈਟੀਆਂ ਨੇ ਇਹ?
ਇਹਦੇ ਨਾਲ ਦੀ ਤੁਹਾਨੂੰ ਚਾਰ ਵੈਰਾਈਟੀ ਮਿਲ ਜਾਣਗੀ।
ਸਤਿ ਸ੍ਰੀ ਅਕਾਲ ਵੀ ਸਾਥੀ ਪਿਆਰਿਓ। ਲੈ ਵੀ ਸਾਥੀਓ, ਅੱਜ ਆਪਾਂ ਪਹੁੰਚੇ ਹਾਂ ਗੋਲਡਨ ਨਰਸਰੀ ਦੇ ਵਿੱਚ, ਜੋ ਕਿ ਖੰਨਾ ਰੋਡ ਤੇ ਹੈ ਜੀ। ਪਹਿਲੇ ਪਾਰਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਅੱਜ ਗੋਲਡਨ ਨਰਸਰੀ ਤੱਕ ਪਹੁੰਚਣ ਦਾ ਰਸਤਾ। ਇਹ ਪਹਿਲੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਗੋਲਡਨ ਨਰਸਰੀ ਤੱਕ, ਪਿੰਡ ਮੰਡੇਰ ਤੋਂ ਲੈ ਕੇ ਮਲੇਰਕੋਟਲਾ ਵਿਖੇ ਗੋਲਡਨ ਨਰਸਰੀ ਤੱਕ। ਆਜੋ ਵੀ ਸਾਥੀਓ, ਬਣੇ ਰਹੋ ਵੀਡੀਓ ਤੇ ਜੀ। ਲਓ ਵੀ ਸਾਥੀਓ, ਆਪਾਂ ਪਹੁੰਚ ਗਏ ਗੋਲਡਨ ਨਰਸਰੀ ਦੇ ਵਿੱਚ, ਜਿੱਥੇ ਸਾਰਿਆਂ ਨੂੰ ਪਹਿਲਾਂ ਉਰੇ ਜੋ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਗੱਡੀਆਂ ਟੈਂਪੂ ਲੈ ਕੇ ਪਹੁੰਚਦੇ ਨੇ ਤੇ ਆਪਣੀ ਗੱਡੀਆਂ ਲੱਦ ਕੇ ਉਰੋਂ ਰੁੱਖ ਦਰਖਤ ਪੇੜ ਪੌਦੇ ਲੈ ਜਾਂਦੇ ਨੇ। ਤੇ ਜੋ ਪਲਾਂਟ ਗੋਲਡਨ ਨਰਸਰੀ ਦਾ ਤੁਸੀਂ ਦੇਖ ਰਹੇ ਹੋ, ਤੇ ਆਪਣੇ ਸਾਥੀ ਸਾਰਿਆਂ ਤੋਂ ਪਹਿਲਾਂ ਉਰੇ ਪਹੁੰਚ ਚੁੱਕੇ ਨੇ। ਤੇ ਪਾਣੀ ਜ਼ਿਆਦਾ ਗਰਮੀ ਹੋਣ ਕਾਰਨ ਹੁਣ ਸਾਰੀ ਪਾਣੀ ਲੈ ਰਹੇ ਨੇ ਜੀ।
ਮੈਂ ਹਰਕੇਸ਼ ਵੀਰੋਂ ਪੁੱਛ, ਕਿਹੜੇ ਤੋਂ ਪੁੱਛੇਗਾ ਕਰੇਗਾ?
ਵੀ ਸਾਥੀ ਪਿਆਰੇ, ਤੁਸੀਂ ਜਦੋਂ ਨਰਸਰੀ ਵਿੱਚ ਪਹੁੰਚਦੇ ਹੋ ਤਾਂ ਇਹਨਾਂ ਵੱਲੋਂ ਇਹ ਗਮਲੇ ਦੀ ਸੁਵਿਧਾ ਵੀ ਰੱਖੀ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਤੁਸੀਂ ਪੌਦੇ
ਆ ਜੀ। ਆ ਜਾਓ ਜੀ, ਆ ਗਏ।
ਉਹ ਸਰਜੀਤ, ਇਹ ਸਰਜੀਤ ਜੀ,
ਲਗਾਉਂਦੇ ਰਹੋ ਤੇ ਇਹ ਸਾਥੀ ਵੀਰ ਆਪਾਂ ਨੂੰ ਪੌਦਿਆਂ ਬਾਰੇ ਜਾਣਕਾਰੀ ਦੇਵੇਗਾ।
ਹੈਗਾ ਬਾਰਾਮਾਸੀ ਅੰਬ ਹੈਗਾ।
ਨਹੀਂ ਕੀ ਅਮਰਪਾਲੀ?
ਨਹੀਂ, ਇਹ ਹੈਗਾ ਬਾਰਾਮਾਸੀ ਥਾਈਵਨ, ਥਾਈ ਮੈਂਗੋ ਹੈ।
ਥਾਈ ਮੈਂਗੋ।
ਇਹ ਆਪਣੇ ਪੰਜਾਬ ਦੇ ਵਿੱਚ ਲੱਗਦੀ ਹੈ?
ਪੰਜਾਬ ਦੇ ਵਿੱਚ ਕਾਮਯਾਬ ਹੈ।
ਇਹ ਕਈ ਸਾਲਾਂ ਬਾਅਦ ਫਲ ਦੇ ਦਿੰਦਾ?
ਇਹ ਹੁਣੀ ਤੋਂ ਸਟਾਰਟ ਹੈ, ਛੋਟੇ ਤੋਂ।
ਅੱਛਾ।
ਇੰਨਾ ਵੱਡਾ ਬੂਟਾ ਹੋ ਹੁਣ ਵੀ ਸਟਾਰਟ ਹੈ ਉਹ।
ਅੱਛਾ, ਨਾਲ ਦੀ ਨਾਲ ਸਟਾਰਟ ਹੋ ਜਾਂਦਾ।
ਹਾਂਜੀ, ਨਾਲ ਦੇ ਨਾਲ ਲੱਗਣਾ ਪੂਰਾ।
ਵਧੀਆ ਮਿੱਠਾ ਫਲ ਹੋਊ। ਫਾੜੀ ਇਹ ਕਰਦਾ, ਫਾੜੀ ਵਾਲਾ ਹੋਊ ਇਹ?
ਨਹੀਂ, ਚੁੱਕਣ ਵਾਲਾ ਹੈ।
ਹਾਂ, ਚੂਸਣ ਵਾਲਾ। ਅੱਛਾ, ਇਹ ਕੈ ਕੈ ਵੈਰਾਈਟੀਆਂ ਨੇ ਇਹ?
ਤੇ ਸਾਲ 'ਚ ਦੋ ਵਾਰੀ ਦਿੰਦਾ। ਇਹਦੇ ਨਾਲ ਦੀ ਤੁਹਾਨੂੰ ਚਾਰ ਵੈਰਾਈਟੀ ਮਿਲ ਜਾਣਗੀ।
ਅੱਛਾ, ਇਹ ਕੀ ਰੇਟ ਦਾ ਕੀ ਹੈ ਇਹਦਾ?
ਜਿਹੜਾ ਇਹ ਵਾਲਾ ਹੈਗਾ, ਇਹ ਵਾਲਾ ਤੁਹਾਨੂੰ ਪਊਗਾ 2600। ਜਿਹੜਾ ਆ ਇਹਦੇ ਨਾਲ ਦਾ ਦੂਸਰੀ ਵੈਰਾਈਟੀ ਹੈਗੀ, ਇਹ ਤੁਹਾਨੂੰ 1700 ਰੁਪਏ ਦੀ ਪਏਗੀ।
ਇੱਕ ਪੇਡਾ?
ਇੱਕ ਪੇਡਾ ਵੱਡਾ ਸਾਈਜ਼। ਇਹਦੇ ਨਾਲ ਦਾ 250 ਤੋਂ ਸਟਾਰਟਿੰਗ ਹੋ ਜਾਂਦੀ ਹੈ।
ਅੱਛਾ,
ਹਾਂਜੀ, 250 ਤੋਂ ਸਟਾਰਟਿੰਗ ਹੈ।
250 ਤੋਂ ਸਟਾਰਟਿੰਗ ਹੈ। ਠੀਕ ਹੈ ਜੀ।
ਵੈਰਾਈਟੀ ਹੋਈ ਹੋਊ।
ਹਾਂਜੀ, ਇਹ ਬੂਟਾ ਤਿਆਰ ਹੀ ਹੈ।
ਅੱਛਾ,
ਇਹ ਤਾਂ ਜਾਣ ਸਾਰੀ ਬਸ ਅੰਬ ਤੋੜ ਕੇ ਖਾਣੇ ਨੇ ਜੀ।
ਹਾਂਜੀ,
ਆਜੋ ਵੀ ਅੱਗੇ ਦਿਖਾਉਂਦੇ ਤੁਹਾਨੂੰ। ਬਸ ਦਿਖਾਉਂਦਾ ਜਾਈਂ, ਛੱਡੀ ਨਾ ਕੋਈ,
ਸੇਬ ਸੇਬ।
ਆਪ ਨਾ ਆ ਗਿਆ ਕੇਲੇ ਦਾ, ਇਹ ਆ ਗਿਆ ਕੇਲੇ ਦਾ ਬੂਟਾ, G9 ਕੇਲਾ।
ਟਾਲੀ ਨਾ ਕਰੋ।
ਇਹ ਉਹ ਹੈਗਾ 9 ਨੰਬਰ,
19 ਨੰਬਰ, 9 ਨੰਬਰ ਹੈ ਜੀ, ਪੂਰਾ ਸਿਰੇ ਦੀ ਕੁਆਲਿਟੀ ਹੈ
ਹੈ
ਕੇਲਾ 9 ਨੰਬਰ ਕੇਲਾ ਜੀ ਇਹ,
G9।
G9 9 number.
ਹਾਂਜੀ,
G9 9।
ਕਿੰਨੇ ਦਾ ਪੇਡਾ ਇਹ?
ਜਿਹੜਾ ਇਹ ਵਾਲਾ, ਇਹਦੇ ਨਾਲ ਦਾ ਛੋਟਾ ਬੂਟਾ ਤੁਹਾਨੂੰ 100 ਰੁਪਏ ਮਿਲੂਗਾ। 100 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਅਸੀਂ ਯਾਰ ਗੱਲ ਸੁਣ ਲੈ, ਤੇਰੀ ਨਰਸਰੀ ਦੀ ਮਸ਼ਹੂਰੀ ਦੇਖ ਕੇ ਉਹ ਨਰਸਰੀਆਂ ਛੱਡ ਕੇ ਆਏ ਆ, ਕਹਿਣ ਤੋਂ ਭਾਵ
ਹਾਂਜੀ, ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, G9 ਜੇ ਕੇਲਾ ਕੋਈ ਦੇ ਦੇਵੇ ਤਾਂ ਦੱਸਿਓ, ਇੰਨਾ ਸਸਤਾ।
ਵੀ ਸਾਨੂੰ ਇਹ ਹੈ ਵੀ ਤੁਹਾਡੇ ਅਸੀਂ ਉਹਦੇ ਵਿੱਚ ਤੁਸੀਂ
ਇਹ 100 ਦਾ ਕਿੰਨਾ ਇਹ?
ਇਹ ਵਾਲਾ ਤੁਹਾਨੂੰ ਪੈ ਜੂ 250 ਦਾ, ਵੱਡਾ ਸਾਈਜ਼ ਆ ਪਿਆ 100 ਰੁਪਏ ਵਾਲਾ।
ਅੱਛਾ, ਵੱਡਾ ਹੈ।
ਜੇ
100 ਵਾਲਾ ਪੀਸ ਵੀ ਦਿਖਾ ਦੇ।
ਉਹ 100 ਵਾਲਾ ਛੋਟਾ ਹੈ।
ਹਾਂ, ਫਿਰ ਸਾਈਜ਼ ਸਾਈਜ਼ ਜੀ ਉਸ ਤਰੀਕੇ ਨਾਲ
ਇਹ 100 ਵਾਲਾ, ਇਹ ਵੀ 9 ਹੈ,
ਇਹ 100 ਵਾਲਾ G9 ਹੈ।
ਜਿਵੇਂ ਜਿਵੇਂ
G9।
ਹਾਂਜੀ,
G9 ਹੈ।
ਇਹ ਕਿੰਨੇ ਕੁ ਚਿਰ ਚ ਫਲ ਦੇ?
ਦੇਸੀ ਲੈ ਕੇ ਆਣਾ, ਦੇਸੀ ਵੀ ਮਿਲ ਜੂ ਗਾਈ।
ਦੇਸੀ ਗਾਣੋ ਦਸੌਰੀ ਚੱਲੇ ਨਹੀਂ।
ਨਹੀਂ, ਹੁਣ ਸਾਨੂੰ ਤਾਂ ਨਾ ਤਾਂ
ਚਲੋ।
ਸੀਤਾਫਲ,
ਦੇਸੀ ਦਾ ਪਤਾ ਨਾ ਹੋਰ ਹੈ।
ਫਿਰ ਵੈਰਾਈਟੀ ਤੁਹਾਨੂੰ ਦੇ ਰਹਾ ਹੂੰ, ਪੂਰੀ ਰੀਅਲ ਵੈਰਾਈਟੀ ਦੇ ਰਹਾ ਹੂੰ।
ਸੀਤਾਫਲ ਇਹ।
ਹਾਂਜੀ, ਸੀਤਾਫਲ ਹੈ।
ਸੀਤਾਫਲ। ਲੈ ਵੀ ਸਾਥੀਓ, ਇਹ ਸੀਤਾਫਲ ਦਾ ਪੇਡਾ ਜੀ, ਜੋ ਕਿ ਬਹੁਤ ਹੀ ਵਧੀਆ ਵੈਰਾਈਟੀ ਹੈ। ਸੀਤਾਫਲ ਦਾ ਪੇਡਾ ਇਹ ਤੁਸੀਂ ਦੇਖ ਰਹੇ ਹੋ, ਜੋ ਕਿ ਬੂਟਾ ਸਿਰਫ 100 ਰੁਪਏ ਦਾ ਸੀਤਾਫਲ। ਬਿਲ ਪੱਥਰ ਹੈ,
ਇਹਦਾ ਕਿੰਨੇ ਦਾ ਪੇਡਾ?
ਇਹ 50 ਰੁਪਏ ਦਾ।
ਬਿਲ ਪੱਤਰ।
ਵੱਡਾ ਵੀ ਹੋਊ ਇਹ ਚ।
ਇਹ ਚ ਵੈਰਾਈਟੀ
ਇਹ ਤੇ ਵੱਡਾ ਹੈਗਾ ਆ ਪਿਆ, ਕਲਮੀ ਪਿਆ ਵੀ ਮਿਲ ਜੂ ਤੁਹਾਨੂੰ।
ਆਹ ਨਿੰਬੂ?
ਨਹੀਂ, ਇਹ ਚਕੋਤਰਾ, ਆਹ ਨਿੰਬੂ ਹੈ।
ਚਕੋਤਰਾ
ਇਹ ਚਕੋਤਰਾ ਪਿਆ।
ਕੋਤਰਾ ਕੀ ਹੁੰਦਾ?
ਹਾਂਜੀ, ਫਰੂਟ ਹੁੰਦਾ, ਲੀਵਰ ਵਾਸਤੇ ਵਧੀਆ ਹੁੰਦਾ ਹੈ।
ਲੀਵਰ ਵਾਸਤੇ ਹੈ।
ਹਾਂਜੀ,
ਕਿੰਨੇ ਦਾ ਪੇਡਾ ਹੈ
ਇਹ ਵਾਲਾ 120 ਦਾ ਪਊਗਾ। ਇਹਦੇ ਨਾਲ ਦਾ ਵੱਡਾ ਪੀਸ ਲੋਗੇ ਉਹ ਮਹਿੰਗਾ ਹੋਊ।
ਇਹ? ਕਿਹੜੀ ਹੈ? ਗੋਲਡਨ?
ਗੋਲਡਨ ਹੈ।
ਕੀ ਰੇਟ ਦਾ ਪੇਡਾ?
180।
ਗੋਲਡਨ ਅੰਜੀਰ ਹੈ।
ਹਾਂਜੀ, ਬਾਕੀ ਇਹ ਮੈਂ ਟਰਕੀ ਅੰਜੀਰ ਲੈਣੀ ਆ।
ਤੂਤ ਹੈ?
ਉਹ ਸਹਿਤੂਤ ਹੈ।
ਸਹਿਤੂਤ।
ਹਾਂਜੀ।
ਕਿਹੜੇ, ਕਾਲੀ ਹੈ ਕਿ ਦੂਜੀ ਹੈ?
ਇਹਦੇ 'ਚ ਸਾਰੇ ਮਿਕਸ ਨੇ, ਵਾਈਟ ਵੀ ਹੈ, ਰੈੱਡ ਵੀ ਹੈ, ਬਲੈਕ ਵੀ ਹੈ।
ਅੱਛਾ।
ਹਾਂਜੀ।
ਸਹਿਤੂਤ ਕਿੰਨੇ ਦਾ ਪੇਡਾ ਹੋਈ?
ਇਹ 100 ਰੁਪਏ ਦਾ ਕਲਮੀ ਹੈ।
ਅੱਛਾ।
ਜੇ ਲੰਬਾ ਲੱਗਦਾ ਹੈਗਾ ਆ ਸਹੀ ਹੈ।
ਲੈ ਵੀ ਸਾਥੀਓ, ਕਾਲਾ ਸਹਿਤੂਤ
ਤੂਤੀ ਲੰਮੀ ਹੁੰਦੀ ਹੈ ਕਹਿੰਦੇ, ਉਂਗਲ ਤੋਂ ਵੱਡੀ।
ਘੱਟੋ ਘੱਟ 3 ਇੰਚੀ ਦੇ ਤਕਰੀਬਨ ਇਹ ਤੇ ਫਲ ਲੱਗਦਾ ਹੈ। ਕਾਲਾ ਸਹਿਤੂਤ ਦਾ ਪੇਡਾ ਕਢਵਾਇਆ ਜਾ ਰਿਹਾ ਜੀ। ਵਧੀਆ ਛਾਂਟ ਛਾਂਟ ਕੇ ਪੇਡੇ ਕੱਢਦੇ ਬਈ, ਵਧੀਆ ਇਹਦੇ ਜਾਨ ਸਾਰੀ। ਉਹ ਵੀ ਸਾਥੀਓ, ਇਹ ਅੰਜੀਰ ਦਾ ਪੇਡਾ ਹੈ ਜੋ ਕਿ ਬਹੁਤ ਹੀ ਹਾਈਬ੍ਰਿਡ ਆ, ਬਹੁਤ ਹੀ ਜ਼ਿਆਦਾ ਅੰਜੀਰਾਂ ਲੱਗਣੀਆਂ ਨੇ ਤੇ ਪੂਰੀ ਗਰੰਟੀ ਵਾਲਾ ਪੇਡਾ ਅੰਜੀਰ ਦਾ ਜੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਨੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪੌਦਿਆਂ ਦੀ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੰਜੀਰ ਦਾ। ਲੈ ਵੀ ਸਾਥੀ ਪਿਆਰਿਓ, ਗਰਮੀ ਦਾ ਬਹੁਤ ਹੀ ਜ਼ਿਆਦਾ ਸਮਾਂ ਚੱਲ ਰਿਹਾ ਹੈ ਤੇ ਉੱਪਰੋਂ ਬੱਦਲ ਵੀ ਹੋਇਆ ਖੜਿਆ ਤੇ ਇਹ ਚਕੋਤਰੇ ਦਾ ਪੇਡਾ ਹੈ ਜੋ ਤੁਹਾਨੂੰ ਚਕੋਤਰੇ ਬਾਰੇ ਜਾਣਕਾਰੀ ਦੇਵਾਂਗੇ, ਜਿਸ ਦਾ ਜੂਸ ਤੇ ਬਹੁਤ ਹੀ ਸਰੀਰ ਲਈ ਲਾਹੇਵੰਦ ਹੈ ਜੀ। ਇਹ ਜੂਸ ਵਗੈਰਾ ਤੁਸੀਂ ਤੇ ਅਚਾਰ ਵਗੈਰਾ ਪਾ ਸਕਦੇ ਹੋ ਚਕੋਤਰੇ ਦਾ। ਲਓ ਵੀ ਸਾਥੀਓ, ਇਹ ਚਕੋਤਰਾ ਤੁਸੀਂ ਦੇਖ ਰਹੇ ਹੋ ਜੋ ਇਹਦਾ ਰੰਗ ਪੀਲਾ ਹੋ ਜਾਂਦਾ, ਜਮੀ ਪੋਲਾ ਪਿਆ ਚਕੋਤਰਾ ਤੇ ਜੂਸ ਲਈ ਅਚਾਰ ਲਈ ਬਹੁਤ ਹੀ ਲਾਹੇਵੰਦ ਹੈ ਜੀ। ਇਹ ਚਕੋਤਰੇ ਦਾ ਬੂਟਾ ਹੈ ਜੀ, ਬਹੁਤ ਹੀ ਵਧੀਆ, ਛੋਟਾ ਤੇ ਬਹੁਤ ਭਰਿਆ ਖੜਿਆ ਚਕੋਤਰੇ ਦਾ ਬੂਟਾ ਹੈ ਜੀ ਇਹ, ਤੁਸੀਂ ਦੇਖ ਰਹੇ ਹੋ। ਲੈ ਵੀ ਸਾਥੀਓ, ਬੱਬੂ ਕੋਸਾ, ਇਹ ਹੈ ਬੱਬੂ ਕੋਸੇ ਦਾ ਪੌਦਾ ਬੂਟਾ ਤੇ ਬਹੁਤ ਹੀ ਸ਼ਾਨਦਾਰ ਹਾਈਬ੍ਰਿਡ ਬੱਬੂ ਕੋਸਾ।
ਇਹ ਜਿਹੜਾ ਹੈਗਾ ਇਹ ਤੁਹਾਨੂੰ ਪਊਗਾ 150 ਰੁਪਏ ਦਾ। ਐਪਲ ਕ੍ਰੋਸ ਹੈ, ਵੱਡਾ ਸਾਈਜ਼ ਵਾਲਾ।
ਕਿਹੜਾ ਅਮਰੂਦ, ਕਿਹੜਾ ਹੈ?
Apple cross.
ਵੀਡੀਓ ਬਣਦੀ ਹੈ, ਜੇ ਬੂਟਾ ਗਲਤ ਦੇਤਾ ਵੱਢ ਤੇਰੇ ਪੈਣੀ ਹੈ ਤੈਨੂੰ। ਹਾਂ, ਕਲੀਅਰ ਹੈ।
ਗਲਤ ਦਿੰਦੇ ਹੀ ਨਹੀਂ। ਅਸੀਂ ਦੇਖਿਆ ਤੇਰੀ
ਇੱਕ ਉਹ ਅਮਰੂਦ ਕਿਹਦਾ ਜਿਹਦੇ ਦੋ ਟੇਸਟ ਜੇ ਦਿਖਾਉਂਦੇ ਨੇ?
ਉਹ ਰੈੱਡ ਡਾਇਮੰਡ ਮੂਹਰੇ ਪਿਆ।
ਅੱਛਾ, ਇਹ ਕਿਹੜਾ ਹੈਗਾ?
ਇਹ ਸਿੰਗਲ ਹੋ।
ਇਹ ਲਾਲ ਨਹੀਂ ਕਿਹੜਾ? ਇਹ ਲਾਲ ਕਹਿੰਦਾ ਸੀ।
ਲਾਲ ਉਹ ਮੂਹਰੇ ਪਿਆ ਹੈਗਾ।
ਇਹ ਐਪਲ ਅਮਰੂਦ ਹੈ, ਐਪਲ ਅਮਰੂਦ ਹੈ।
ਐਪਲ ਕ੍ਰੋਸ ਹੈ।
Apple cross.
ਉਹ ਸੀਡਲੈਸ ਹੈ।
ਇਹ ਕਿੰਨੇ ਕਿੰਨੇ ਦਾ ਕਹਿੰਦਾ ਸੀ?
ਸੀਡਲੈਸ।
ਹਾਂਜੀ।
ਸੀਡਲੈਸ ਕਿੰਨੇ ਦਾ?
ਉਹ 350 ਦਾ ਪਊਗਾ, ਰੈੱਡ ਡਾਇਮੰਡ ਅਮਰੂਦ।
ਇਹ 100 ਦਾ?
150। ਫਿਰ ਐਪਲ ਕ੍ਰੋਸ ਹੈ 100 ਰੁਪਏ ਵਾਲੇ, ਤੁਹਾਨੂੰ ਘੱਟੋ ਘੱਟ ਪੰਜ ਵੈਰਾਈਟੀ ਮਿਲ ਜਾਣਗੀ।
ਚਲੋ ਇਹਦੀ
ਗਾਰੰਟੀ ਆ? ਇਹਦੀ ਚੱਲਣ ਦੀ ਨਹੀਂ ਆਪਾਂ ਲੈਂਦੇ, ਫਰੂਟ ਦੀ ਗਾਰੰਟੀ ਹੈ ਸਾਡੀ ਸਾਰੀ। ਜੇ ਫਰੂਟ ਨਾ ਲੱਗੇ ਤਾਂ ਸਾਨੂੰ ਦੱਸਣੀ।
ਆਹ ਕਿਹੜਾ, ਇਹ ਵੀ ਇਹੀ ਆ?
ਨਹੀਂ, ਇਹ ਇਲਾਹਾਬਾਦੀ ਹੁਸ਼ਿਆਰ ਸਫੈਦਾ ਹੈ।
ਇਹ ਕੀ ਰੇਟ ਹੈ?
ਸੇਮ ਰੇਟ ਹੈ।
ਚੱਲ ਹੋਰ ਅੱਗੇ ਚੱਲ ਕਰਾਂ।
ਲੈ ਵੀ ਪਿਆਰੀ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੋ ਕਿ ਅਮਰਪਾਲੀ ਅੰਬ ਨੇ।
ਹਾਂ, ਪਹਿਲਾਂ ਫਿਰ ਸਾਡੀ ਮਿਹਨਤ।
ਫਲ ਨਾਲ ਭਰੇ ਪਏ ਨੇ। ਸਿਰਫ 5.5 ਫੁੱਟ ਦਾ ਪੌਦਾ ਹੈ ਜੀ ਇਹ।
ਲਾ ਦੂਗਾ ਜੀ।
ਤਕਰੀਬਨ 200, 250 ਦੇ ਰੇਟ ਦੇ ਵਿੱਚ ਹੈ ਇਹ। ਫਲਾਂ ਨਾਲ ਭਰਪੂਰ ਹੋਏ ਪਏ ਨੇ।
ਉਧਰ ਤੇ ਇੱਧਰ ਇੱਕੋ ਹੀ ਆ ਆਹ
ਅੰਬਾਂ ਦੇ ਬੂਟੇ ਜੀ। ਆ ਜਾਓ ਜੀ।
ਗੋਲਡਨ।
ਗੋਲਡਨ ਸੇਬ।
ਇਹ 150 ਦਾ ਪਊ।
ਹੈਂ?
150 ਦਾ।
ਗੋਲਡਨ ਸੇਬ।
ਗੋਲਡਨ ਸੇਬ ਹੈ।
ਨਰਸਰੀ ਦਾ ਨਾਮ ਇਹਦੇ ਨਾਂ ਤੇ ਰੱਖਿਆ।
ਗੋਲਡਨ ਨਰਸਰੀ ਹੈ।
ਕਿਉਂ ਜੀ?
ਸੇਬ ਠੀਕ ਹੈ, ਕੱਢ ਦੇ ਇੱਕ।
ਇੱਕ ਹੋਰ ਕੱਢ।
ਇੱਕ ਹੋਰ ਚਾਹੀਦਾ?
ਹਾਂ, ਵਧੀਆ ਵਧੀਆ ਕੱਢ ਦੇ, ਤੂੰ ਲਵੇਂਗਾ?
ਸੇਬ ਖਾ ਕੇ ਤਾਂ ਰੰਗ ਲਾਲ ਹੋ ਜਾਊਗਾ।
150।
ਦੋ ਪੇਡੇ ਭਾਗੇ ਜੀ।
ਛੋਟੀ ਹੈ। ਹਾਂਜੀ।
ਸੇਬ ਤਾਂ ਵੀ ਕਿਹੜਾ?
ਨਾ ਜੀ, ਉਹ ਰਾਜੂ ਤੇ ਤੁਸੀਂ ਲਿਆ।
ਉਹ ਕਰੰਜਤ ਗਈ।
ਇਹ ਵੀ ਸਾਥੀਓ, ਇਹ ਕਟਹਲ ਦਾ ਪੇਡਾ ਹੈ, ਪੂਨੇ ਵਾਲਾ, ਪੂਨੇ ਵਾਲਾ ਕਟਹਲ ਦਾ ਪੇਡਾ ਹੈ। ਕਿੰਨੇ ਕੁ ਫੈਲਰ ਜਾਂਦਾ ਇਹ?
ਹਾਂਜੀ।
ਕਿੰਨਾ ਕੁ ਫੈਲਰਦਾ ਹੈ?
ਇਹ 8 ਤੋਂ 10 ਫੁੱਟ ਹਾਈਟ ਕਰਦੀ ਹੈ, ਜ਼ਿਆਦਾ ਜਗ੍ਹਾ ਘੇਰਦੀ ਨਹੀਂ ਹੈ।
ਅੱਛਾ।
ਨਾਰਮਲ ਰਹਿੰਦੀ ਹੈ।
ਕਿੰਨੇ ਸਾਲ ਚ ਲੱਗ ਜਾਂਦੇ ਨੇ?
ਇਹ 1.5-2 ਸਾਲ ਚ ਵਧੀਆ ਫਰੂਟ ਦੇਣ ਲੱਗ ਜਾਂਦੀ ਹੈ।
ਅੱਛਾ, ਕਟਹਲ, ਠੀਕ ਆ। ਇਹ ਅੰਬਾਂ ਦਾ ਬੂਟਾ ਜੀ, ਕਲਮੀ ਅੰਬ, ਦੇਖ ਰਹੇ ਹੋ।
ਉਹਨਾਂ ਦੇ ਗਾਚੀਆਂ ਦੇਖ ਕੇ ਆਉਣਾ। ਚੀਕੂ ਨਹੀਂ ਆ ਉਹ ਚੀਕੂ ਕੀ ਰੇਟ ਕਹਿੰਦੇ?
ਲੱਦਿਆ ਪਿਆ ਕਲਮੀ ਅੰਬ, ਦੇਖ ਰਹੇ ਹੋ ਤੁਸੀਂ।